ਹਜੂਰ ਅੱਗੇ ਚਲੇ ਗਏ। ਲੁਧਿਆਣੇ ਤੋਂ ਅੱਗੇ ਟੱਪ ਕੇ khalsa ਜੀ ਆਲਮਗੀਰ ਗੁਰਦੁਆਰਾ ਹੈ, ਉੱਥੇ ਭਾਈ ਮਨੀ ਸਿੰਘ ਦੇ ਭਰਾ ਭਾਈ ਨਿਗਾਹੀਆ ਜੀ ਕਮੈਤੀ ਘੋੜਾ ਹਜੂਰ ਦੇ ਪੇਸ਼ ਕੀਤਾ। ਹਜੂਰ ਘੋੜੇ ਤੇ ਚੜ੍ਹ ਕੇ ਅੱਗੇ ਤੁਰੇ। ਇਹ ਵਾਪਸ ਭੇਜ ਦਿੱਤਾ ਗਨੀ ਖਾਨ ਨਬੀ ਖਾਨ ਨੂੰ, ਸਿਰੋਂ ਪਾਉ hukamnana ਦੇ ਕੇ ਭੇਜਿਆ, ਤੁਹਾਡੇ ਤੇ ਸਾਡੀਆਂ ਖੁਸ਼ੀ ਹੈ ਔਰ ਪੰਥ ਤੁਹਾਡਾ ਅਹਿਸਾਨਮੰਦ ਰਹੇਗਾ। ਸਤਿਗੁਰੂ ਗਰੀਬ ਨਵਾਜ ਅੱਗੇ ਜਾ ਪਹੁੰਚੇ। ਸੋ khalsa ਜੀ ਇਉਂ ਬਾਜਾਂ ਵਾਲੇ ਸਤਿਗੁਰੂ ਗਰੀਬ ਨਵਾਜ ਨੇ ਰਾਏ ਕੱਲੇ ਦੇ ਕੋਲ ਰਾਏਕੋਟ ਪਹੁੰਚਣਾ ਹੈ। ਨੂਰੇ ਮਾਹੀ ਨੇ ਹਜੂਰ ਦੇ ਦਰਸ਼ਨ ਕਰਨੇ। ਨੂਰੇ ਨੂੰ ਭੇਜਣ ਵਾਸਤੇ ਹਜੂਰ ਨੇ ਆਗਿਆ ਕੀਤੀ ਰਾਏ ਕੱਲੇ ਨੂੰ, ਰਾਏ ਕੱਲੇ ਪਤਾ ਲੱਗਾ ਸੀ ਵੀ ਮਾਤਾ ਜੀ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਸਰਹੰਦ ਵਿੱਚੋਂ ਸਾਨੂੰ ਕੋਈ ਖਬਰ ਲਿਆ ਕੇ ਦੇਵੇ, ਕੋਈ ਐਸਾ ਬੰਦਾ ਜਾਵੇ ਜਿਹੜਾ ਕਾਹਲੀ ਜਾਵੇ ਤੇ ਕਾਹਲੀ ਵਾਪਸ ਆਵੇ। ਬੇਨਤੀ ਕੀਤੀ, ਕਈ ਕਈ ਮੀਲ ਵੱਗ ਚਾਰਨ ਵਾਲਾ, ਮੱਝਾਂ ਚਾਰਨ ਵਾਲਾ ਨੂਰਾ, ਇਹਦੀ ਭੈਣ ਵਿਆਹੀ ਸਰਹੰਦ ਹੈ, ਬੜਾ ਤੇਜ਼ ਤਰਾਰ ਤੁਰਨ ਵਾਲਾ, ਤੇ ਇਹਨੂੰ ਭੇਜ ਦਿੰਦੇ ਆ। ਨੂਰੇ ਮਾਹੀ ਨੂੰ ਭੇਜਿਆ, ਨੂਰਿਆ ਜਾ ਖਬਰ ਲੈ ਕੇ ਆ। ਵਾਹ ਦਾਈ ਪੈਂਡਾ ਤੈਅ ਕਰਕੇ ਨੂਰਾ ਪਹੁੰਚਿਆ ਭੈਣ ਦੇ ਘਰ। ਭੁੱਬਾਂ ਨਿਕਲ ਗਈਆਂ ਭੈਣ ਦੀਆਂ। ਨੂਰਿਆ ਤੂੰ ਇੱਥੇ ਕਿਉਂ ਆਇਆ ਹੈ? ਬੜਾ ਭਾਰੀ ਕਹਿਰ ਵਰਤਿਆ ਇਸ ਸਰਹੰਦ ਦੇ ਵਿੱਚ। ਔਰ ਸਾਰੀ ਭੈਣ ਨੇ ਦਾਸਤਾਨ ਸੁਣਾਈ ਕਿਸ ਤਰੀਕੇ ਨਾਲ 10 ਪੋਹ ਨੂੰ ਸਾਹਿਬਜ਼ਾਦੇ ਇੱਥੇ ਮੋਰਿੰਡੇ ਤੋਂ ਲਿਆ ਕੇ ਪੇਸ਼ ਕਰ ਦਿੱਤੇ ਗਏ ਔਰ ਸਾਹਿਬਜ਼ਾਦਿਆਂ ਤੇ ਹਰ ਤਰ੍ਹਾਂ ਦਾ ਜ਼ੁਲਮ, ਭੁੱਖੇ ਪਿਆਸੇ ਤੇ ਠੰਡੇ ਬੁਰਜ ਕੈਦੀ ਬਣਾ ਕੇ ਰੱਖ ਲਿਆ। ਬਿਰਧ ਮਾਂ ਨੂੰ ਕੈਦਖਾਨੇ 'ਚ ਬੰਦ ਕਰ ਦਿੱਤਾ ਗਿਆ। ਕੋਈ ਬੂਹਾ ਬਾਰੀ ਨਹੀਂ, ਠੰਡਾ ਬੁਰਜ ਹੈ, ਪੌਣਾਂ ਠੰਡੀਆਂ ਵਗਦੀਆਂ ਨੇ, ਥੱਲੇ ਕੋਈ ਸੱਪ ਫੂੜੀ ਕੋਈ ਦਰੀ ਨਹੀਂ ਦਿੱਤੇ। ਕਚਹਿਰੀ ਲੱਗੀ ਅਗਲੇ ਦਿਨ ਸਰਹੰਦ ਦੇ ਗਵਰਨਰ ਦੀ, ਸੱਦ ਲਿਆ ਸਾਹਿਬਜ਼ਾਦਿਆਂ ਦੇ ਸਿਪਾਹੀ ਕਰਮਚਾਰੀ ਲੈਣ ਵਾਸਤੇ ਚੱਲ ਪਏ। ਦਾਦੀ ਮਾਂ ਨੇ ਦਸਤਾਰਾਂ ਸਜਾਈਆਂ, ਸਾਹਿਬਜ਼ਾਦਿਆਂ ਨੂੰ ਤਿਆਰ ਕੀਤਾ। ਮੇਰੇ ਪੋਤਰਿਓ, ਤੁਸੀਂ ਅਜੀਤ ਸਿੰਘ ਜੁਝਾਰ ਸਿੰਘ ਦੇ ਵੀਰ ਹੋਣ, ਤੁਸੀਂ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਲਖਤੇ ਜਿਗਰ ਹੋਣ, ਤੁਹਾਡੇ ਦਾਦੇ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਸਾਹਿਬ ਹੈ, ਤੁਹਾਡੇ ਪੜਦਾਦੇ ਮੀਰੀ ਪੀਰ ਦੇ ਮਾਲਕ ਸਤਿਗੁਰੂ ਹਰਗੋਬਿੰਦ ਸਾਹਿਬ ਚਾਰ ਜੰਗਾਂ ਦੁਸ਼ਮਣ ਨਾਲ ਲੜੀਆਂ ਤੇ ਦੰਦ ਖੱਟੇ ਕੀਤੇ। ਤੁਸੀਂ ਪੀੜ੍ਹੀ ਦਰ ਪੀੜ੍ਹੀ ਤੁਹਾਡਾ ਖਾਨਦਾਨ ਕੁਰਬਾਨੀਆਂ ਵਾਲਾ। ਮੇਰੇ ਪੋਤਰਿਓ ਤਿਆਰ ਬਰ ਤਿਆਰ ਰਹਿਣਾ, ਕਦੇ ਕਿਸੇ ਦੀ ਈਣ ਨਾ ਮੰਨਣੀ। ਦਾਦੀ ਮਾਂ ਦੇ ਕੋਲ ਆਗਿਆ ਲੈ ਕੇ ਚੱਲ ਪਏ ਨੇ। ਸਿਪਾਹੀ ਕਰਮਚਾਰੀ ਰਸਤੇ 'ਚ ਸਮਝਾਉਂਦੇ ਆਉਂਦੇ ਨੇ। ਆਏ ਨੇ ਸਾਹਿਬਜ਼ਾਦੇ ਲੱਗੀ ਹੋਈ ਕਚਹਿਰੀ 'ਚ, ਗੱਜ ਕੇ ਫਤਿਹ ਬੁਲਾਈ ਗੁਰੂ ਕੇ ਸਾਹਿਬਜ਼ਾਦਾ। ਮਨ 'ਚ ਖਿਆਲ ਪਹਿਲੋਂ ਕੀਤਾ, ਵੱਡੇ ਸਾਹਿਬਜ਼ਾਦੇ ਨੇ ਛੋਟੇ ਵੱਲ ਬੇਨਤੀ ਕੀਤੀ, ਵੀਰ ਮੈਨੂੰ ਇੱਕ ਗੱਲ ਦਾ ਤੌਖਲਾ ਜਿਹਾ ਹੈ। ਕੀ ਤੌਖਲਾ ਹੈ? ਆਪਾਂ ਬੁਲਾਉਣੀ ਹੈ ਫਤਿਹ, ਇਹਨਾਂ ਪਾਪੀਆਂ ਨੇ ਆਪਾਂ ਨੂੰ ਫਤਿਹ ਦਾ ਜਵਾਬ ਨਹੀਂ ਦੇਣਾ ਤੇ ਫਤਿਹ ਤੇ ਨਰਾਦਰੀ ਹੋਵੇਗੀ, ਕਿਵੇਂ ਕੀਤਾ ਜਾਵੇ? ਦੂਜੇ ਵੀਰ ਨੇ ਸਲਾਹ ਦਿੱਤੀ, ਕੋਈ ਗੱਲ ਨਹੀਂ ਵੀਰ, ਸਤਿਗੁਰੂ ਪਿਤਾ ਜੀ ਦੀ ਆਗਿਆ ਹੈ, ਸਿੰਘ ਤਾਂ ਝਾੜੀ ਦੇ ਓਹਲਿਓਂ ਵੀ ਆਵੇ ਤੇ ਗੁਰੂ ਕੀ ਫਤਿਹ ਬੁਲਾਵੇ। ਉੱਥੇ ਜਾ ਕੇ ਨਾ ਸੂਬੇ ਦੇ ਪਾਸ ਤੂੰ ਮੇਰੇ ਵੱਲ ਮੂੰਹ ਕਰੀਂ ਤੇ ਮੈਂ ਤੇਰੇ ਵੱਲ ਮੂੰਹ ਕਰਕੇ ਆਪਾਂ ਇੱਕ ਦੂਜੇ ਨੂੰ ਫਤਿਹ ਗਜਾਵਾਂਗੇ। ਇੱਕ ਦੂਜੇ ਵੱਲ ਚਿਹਰਾ ਕਰਕੇ ਫਤਿਹ ਗਜਾਈ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਵੇਖ ਕੇ ਹੈਰਾਨ ਹੋ ਗਿਆ, ਸੜ ਬਲ ਕੇ ਕੋਲਾ ਹੋ ਗਿਆ ਸਰਹੰਦ ਦਾ ਗਵਰਨਰ। ਉਹਨੇ ਆਖਿਆ, ਓਏ ਸਾਹਿਬਜ਼ਾਦਿਓ, ਇਹ ਤੁਹਾਡੇ ਪਿਤਾ ਦੀ ਅਨੰਦਪੁਰ ਦੀ ਧਰਤੀ, ਕੇਸਗੜ੍ਹ ਦੀ ਧਰਤੀ ਨਹੀਂ, ਇਹ ਆਨੰਦਗੜ੍ਹ ਦਾ ਕਿਲ੍ਹਾ ਨਹੀਂ, ਇਹ ਗੁਰੂ ਕਾ khalsa ਹੀ ਦਰਬਾਰ ਨਹੀਂ ਸਜਿਆ ਹੋਇਆ। ਕਹਿੰਦੇ ਕਹਾਉਂਦੇ ਸਰਹੰਦ ਦੇ ਗਵਰਨਰ ਵਜ਼ੀਰ ਖਾਨ ਦੀ ਕਚਹਿਰੀ ਹੈ, ਇੱਥੇ ਝੁੱਕ ਕੇ ਸਲਾਮਾਂ ਅਲੈਕੁਮ ਕਹਿਣਾ ਪਵੇਗਾ, ਝੁਕਣਾ ਪਵੇਗਾ। ਸਾਹਿਬਜ਼ਾਦੇ ਅਡੋਲ ਖਲੋਤੇ, ਬੜੇ ਯਤਨ ਕੀਤੇ ਭਰਮਾਉਣ ਦੇ, ਬੜਾ ਯਤਨ ਹੋਇਆ, ਗੁਰੂ ਕੇ ਸਾਹਿਬਜ਼ਾਦਿਆਂ ਨੂੰ ਡਰਾਇਆ ਧਮਕਾਇਆ, ਬੜੇ ਲਾਲਚ ਦਿੱਤੇ ਗਏ। ਔਰ khalsa ਜੀ ਸੁੱਚਾ ਨੰਦ ਅੱਗੇ ਵਧਿਆ, ਉਹ ਸਾਹਿਬਜ਼ਾਦਿਓ, ਵਜ਼ੀਰ ਖਾਂ ਬੜਾ ਰਹਿਮ ਦਿਲ ਹੈ, ਤੁਹਾਨੂੰ ਝੁੱਕ ਕੇ ਸਲਾਮ ਕਰੋ, ਮੈਂ ਵੀ ਹਿੰਦੂ ਹਾਂ, ਮੈਂ ਵੀ ਇੱਕ ਹਿੰਦੂ ਹਾਂ ਤੇ ਇੱਥੇ ਨੌਕਰੀ ਕਰਦਾ ਹਾਂ। ਸੁੱਚਾ ਨੰਦ ਕਹਿਣ ਲੱਗਾ, ਬੜਾ ਰਹਿਮ ਦਿਲ ਹੈ ਗਵਰਨਰ ਹੈ, ਤੁਹਾਨੂੰ ਝੁੱਕ ਕੇ ਸਲਾਮ ਕਰੋ, ਤੁਹਾਡੀ ਜ਼ਿੰਦਗੀ ਬਚ ਜਾਵੇਗੀ। ਤੁਹਾਨੂੰ ਪਤਾ ਹੈ ਤੁਹਾਡੇ ਪਿਤਾ ਤੇ ਤੁਹਾਡੇ ਵੱਡੇ ਵੀਰ ਚਮਕੌਰ ਦੇ ਜੰਗ ਵਿੱਚ ਸ਼ਹੀਦ ਹੋ ਗਏ ਨੇ, ਤੁਸੀਂ ਕੇਵਲ ਰਹਿ ਗਏ ਹੋ, ਬਿਰਧ ਮਾਤਾ ਦਾ ਪਤਾ ਕੋਈ ਨਹੀਂ ਕਦੋਂ ਗੁਰਪੁਰੀ ਪਿਆਨਾ ਕਰ ਜਾਵੇ। ਤੁਹਾਡੇ ਖਾਣ ਪੀਣ ਉਮਰ ਭੋਗਣ ਦਾ ਸਮਾਂ ਹੈ, ਤੁਸੀਂ ਬਾਦਸ਼ਾਹ ਇਹਦੀ ਸਰਕਾਰ ਦੀ ਈਨ ਮੰਨ ਲਓ। ਸਾਹਿਬਜ਼ਾਦੇ ਕਹਿਣ ਲੱਗੇ, ਸਾਡੇ ਪਿਤਾ ਜੀ ਨੇ, ਸਾਡੇ ਦਾਦਾ ਜੀ ਨੇ ਧਰਮ ਦੇ ਵਾਸਤੇ ਸਿਰ ਦਾ ਬਲੀਦਾਨ ਦਿੱਤਾ ਹੈ, ਕੋਈ ਦੁਨੀਆ ਦੀ ਤਾਕਤ ਸਾਡੇ ਪਿਤਾ ਜੀ ਨੂੰ ਗ੍ਰਿਫਤਾਰ ਜਾਂ ਸ਼ਹੀਦ ਨਹੀਂ ਕਰ ਸਕਦੇ। ਇਸ ਕਰਕੇ ਤੁਸੀਂ ਝੂਠ ਬੋਲਦੇ ਹੋ, ਨਹੀਂ ਈਨ ਕਿਸੇ ਦੀ ਮੰਨੀ ਜਾ ਸਕਦੀ ਤੇ ਧਰਮ ਨਹੀਂ ਛੱਡਿਆ ਜਾ ਸਕਦਾ। ਸੁੱਚਾ ਨੰਦ ਹੋਰ ਅੱਗੇ ਕਹਿਣ ਲੱਗਾ, ਸਾਹਿਬਜ਼ਾਦੇ ਜੇ ਤੁਹਾਨੂੰ ਭਲਾ ਛੱਡ ਦੇਣ ਗਵਰਨਰ ਸਾਹਿਬ, ਵਜ਼ੀਰ ਖਾਂ ਤੁਹਾਨੂੰ ਛੱਡ ਦੇਵੇ, ਕੀ ਕਰੋਗੇ? ਅਸੀਂ ਸਤਿਗੁਰੂ ਪਿਤਾ ਕੋਲ ਜਾਵਾਂਗੇ ਔਰ ਸ਼ਸਤਰ ਬਸਤਰ ਸਜਾ ਕੇ ਖਾਲਸਾਈ ਫੌਜ ਇਕੱਠੀ ਕਰਕੇ ਤੁਹਾਡੇ ਵਰਗੇ ਦੁਸ਼ਮਣਾਂ ਨਾਲ ਪੰਥ ਦੋਖਿਆਂ ਨਾਲ ਲੜਾਈ ਲੜਾਂਗੇ। ਜੇ ਫੇਰ ਭਲਾ ਫੜੇ ਗਏ, ਫੇਰ ਫੜ ਕੇ ਤੁਹਾਨੂੰ ਛੱਡਿਆ, ਫੇਰ ਇਹੀ ਕੋ ਕਰਾਂਗੇ। ਅੰਤਮ ਸਾਹਾਂ ਤੱਕ khalsa ਲੜਦਾ ਰਹੇਗਾ। ਸੁੱਚਾ ਨੰਦ ਨੇ ਆਖਿਆ, ਸੁਣ ਲਿਆ, ਸੂਲਾਂ ਦੇ ਮੂੰਹ ਜਿਹੜੇ ਨੇ ਤਿੱਖੇ ਹੀ ਹੁੰਦੇ ਜੰਮਦਿਆਂ ਦੇ ਵੀ।
ਸਾਹਿਬਜ਼ਾਦਿਆਂ ਨੂੰ ਡਰਾ ਧਮਕਾ ਕੇ ਵਾਪਸ ਮੋੜਿਆ, ਜਾਓ ਦਾਦੀ ਮਾਂ ਦੇ ਕੋਲ, ਕੱਲ੍ਹ ਨੂੰ ਜਰਾ ਸਮਝ ਸੋਚ ਕੇ ਗੱਲ ਕਰਨੀ। ਅਗਲਾ ਦਿਨ ਫੇਰ ਹੋਇਆ 12 ਪੋਹ ਵਾਲਾ ਦਿਨ, ਸਾਹਿਬਜ਼ਾਦਿਆਂ ਨੂੰ ਫਿਰ ਲਿਆਂਦਾ ਗਿਆ। ਰਸਤੇ 'ਚ ਸਿਪਾਹੀ ਕਰਮਚਾਰੀ ਸਮਝਾਉਂਦੇ ਨੇ, ਖਿਆਲ ਕਰਿਓ ਤੁਹਾਡੇ ਕਾਰਨ ਸਾਨੂੰ ਵੀ ਬਾਅਦ 'ਚ ਵਜੀਦ ਖਾਂ ਝਿੜਕਦਾ ਹੈ। ਸਾਹਿਬਜ਼ਾਦਿਓ ਈਣ ਮੰਨ ਜਾਓ, ਤੁਹਾਡੀ ਜਾਨ ਬਖਸ਼ੀ ਜਾਏਗੀ, ਸਾਰੀ ਉਮਰ ਮੌਜ ਕਰੋਗੇ, ਕੀ ਲੈਣਾ ਹੈ? ਗੱਲ ਮੰਨ ਜਾਣੀ ਚਾਹੀਦੀ ਹੈ। ਸਾਹਿਬਜ਼ਾਦੇ ਚੁੱਪ ਕਰਕੇ ਸੁਣਦੇ ਨੇ, ਦਾਦੀ ਮਾਂ ਦੇ ਕੋਲ ਪਹੁੰਚੇ ਨੇ। ਸਾਰਾ khalsa ਜੀ ਸਮਾਂ ਬਤੀਤ ਹੋਇਆ, ਵਰਿਆਂ ਵਰਗੀ ਰਾਤ ਮੁੱਕਣ ਚ ਨਹੀਂ ਆਉਂਦੀ ਔਰ ਰਾਤ ਸਾਰੀ ਲੰਘੀ ਹੈ। ਦਿਨ ਚੜ੍ਹੇ ਕਚਹਿਰੀ ਲੱਗੀ ਤੇ ਸਾਹਿਬਜ਼ਾਦਿਆਂ ਨੂੰ ਫਿਰ ਲੈਣ ਵਾਸਤੇ ਕਰਮਚਾਰੀ ਚੱਲ ਪਏ। ਲਿਆ ਦਾਦੀ ਮਾਂ ਸਾਡੇ ਹਵਾਲੇ ਕਰਦੇ ਸਾਹਿਬਜ਼ਾਦਿਆਂ ਨੂੰ। ਦਾਦੀ ਮਾਂ ਨੂੰ ਮਿਲੇ ਨੇ ਤੇ ਸਾਹਿਬਜ਼ਾਦੇ ਫਿਰ ਕਚਹਿਰੀ ਵੱਲ ਚੱਲ ਪਏ। ਫਿਰ ਗੱਜ ਕੇ ਫਤਿਹ ਬੁਲਾਈ। ਬੜਾ ਯਤਨ ਕੀਤਾ, ਬੜਾ ਡਰਾਇਆ ਧਮਕਾਇਆ, ਬੜੇ ਲਾਲਚ ਦਿੱਤੇ, ਤੁਹਾਨੂੰ ਨਵਾਬੀ ਦੇ ਦਿਆਂਗੇ, ਤੁਹਾਨੂੰ ਨਵਾਬਜ਼ਾਦੀਆਂ ਦੇ ਦਿਆਂਗੇ, ਕੀ ਲੈਣਾ ਸਿੱਖੀ ਵਿੱਚੋਂ? ਬਲਿਹਾਰ ਜਾਈਏ ਜਿਨ੍ਹਾਂ ਦੇ ਸਿਰ ਤੇ ਸਿੱਖੀ ਖਲੋਤੀ, 7 ਤੇ 9 ਸਾਲ ਦੇ ਛੋਟੇ ਛੋਟੇ ਬਾਬੇ, 7 ਤੇ 9 ਸਾਲ ਦੇ ਛੋਟੇ ਛੋਟੇ ਬਾਬੇ ਚੜ੍ਹਦੀ ਕਲਾ ਨਾਲ ਖਲੋਤੇ ਨੇ, ਕੋਈ ਭੈ ਹੀ ਨਹੀਂ ਕਿਸੇ ਦਾ। ਔਰ ਬੜਾ ਯਤਨ ਕੀਤਾ, ਡਰਾਇਆ ਧਮਕਾਇਆ, ਕੱਲ੍ਹ ਨੂੰ ਲੈ ਕੇ ਉਸ ਵੇਲੇ khalsa ਜੀ 12 ਪੋਹ ਵਾਲੇ ਦਿਨ ਅਖੀਰ ਫੈਸਲਾ ਕੀਤਾ। ਸੁੱਚਾ ਨੰਦ ਨੇ ਕਿਹਾ, ਮੈਂ ਤਾਂ ਤੁਹਾਨੂੰ ਕੱਲ੍ਹ ਹੀ ਕਹਿ ਦਿੱਤਾ ਸੀ ਵੀ ਜੰਮਦੀਆਂ ਸੂਲਾਂ ਨੂੰ ਫੇਹ ਦੇਣਾ ਚਾਹੀਦਾ, ਜੰਮਦੀਆਂ ਤਿੱਖੀਆਂ ਹੁੰਦੀਆਂ ਨੇ। ਸੱਪਾਂ ਦੇ ਬੱਚੇ ਹਮੇਸ਼ਾ ਸੱਪ ਹੁੰਦੇ ਨੇ, ਜਿੰਨਾ ਮਰਜ਼ੀ ਦੁੱਧ ਪਿਆਓ ਜ਼ਹਿਰ ਘੋਲਣੋਂ ਨਹੀਂ ਬਚ ਸਕਦੇ। ਇਹ ਦੁਸ਼ਮਣ ਦੇ ਪੁੱਤਰ ਨੇ। ਨਾਲੇ ਤੁਸੀਂ ਸੁਣ ਹੀ ਲਿਆ ਕੱਲ੍ਹ, ਕਹਿੰਦੇ ਵੱਡੇ ਹੋ ਕੇ ਤੁਹਾਡੇ ਨਾਲ ਲੜਾਈ ਲੜਾਂਗੇ, ਇਹ ਆਪਣੇ ਪਿਤਾ ਦੇ ਵਾਂਗ ਤੁਹਾਡੇ ਵਾਸਤੇ ਖਤਰਾ ਬਣਨਗੇ। ਮੈਂ ਕਹਿੰਦਾ ਨੂੰ ਮੌਤ ਦੇ ਘਾਟ ਉਤਾਰ ਦੇਣਾ ਚਾਹੀਦਾ ਹੈ।